CM ਤੇ MLA ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, deputycm ਅਗਨੀਹੋਤਰੀ ਅਤੇ MLA Rakesh Kalia ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਮੁਕੇਸ਼ ਅਗਨੀਹੋਤਰੀ ਅਤੇ MLA Rakesh Kalia ਨੇ, ਜਿਨ੍ਹਾਂ ਨੂੰ Facebook ਦੇ ਉੱਪਰ ਸ਼ਾਰਪ ਸ਼ੂਟਰ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਕਿਹਾ ਗਿਆ ਕਿ ਇਸ ਵਾਰ ਤਲਵਾਰ ਕਿਸੇ ਸਿਆਸਤਦਾਨ ਤੇ ਚੱਲੇਗੀ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ ਪੋਸਟ ਪਾਈ ਹੈ। ਧਮਕੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਇਹ ਵੱਡੀ ਖਬਰ ਹੈ ਕਿਉਂਕਿ ਇਸ ਤਰੀਕੇ ਦੇ ਨਾਲ ਇੱਕ ਸੂਬੇ ਦੇ deputycm ਤੇ ਇੱਕ ਵਿਧਾਇਕ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਣੀ ਇਹ ਬਹੁਤ ਵੱਡੀ ਗੱਲ ਹੈ। ਔਰ ਉੱਥੇ ਹੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਾਰਪ ਸ਼ੂਟਰ ਹੈ ਜਿਸ ਦੇ ਉੱਪਰ ਕਈ ਸਾਰੇ ਮੁਕੱਦਮੇ ਪਹਿਲਾਂ ਤੋਂ ਦਰਜ ਨੇ, ਕਈ ਮਰਡਰ ਦੇ, ਕਈ ਧਮਕਾਉਣ ਵਾਲੇ ਥ੍ਰੈਟ ਦੇ ਪਰਚੇ ਜਿਹੜੇ ਦਰਜ ਨੇ, ਤਾਂ ਉਸ ਦੇ ਵੱਲੋਂ ਇਹ ਜਿਹੜੀ ਧਮਕੀ ਹੈ ਉਹ Himachal ਪ੍ਰਦੇਸ਼ ਦੇ deputycm Mukesh Agnihotri ਤੇ MLA Rakesh Kalia ਨੂੰ ਦਿੱਤੀ ਗਈ ਹੈ। ਬਕਾਇਦਾ Facebook ਦੇ ਉੱਪਰ ਇਹ ਧਮਕੀ ਦਿੱਤੀ ਗਈ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਸ਼ੂਟਰ ਜਿਹੜੇ ਨੇ ਉਹ ਕਿੰਨੇ ਹੁਣ ਇਹਨਾਂ ਦੇ ਹੌਸਲੇ ਜਿਹੜੇ ਉਹ ਬੁਲੰਦ ਹੋ ਚੁੱਕੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਖੌਫ ਨਹੀਂ ਹੈ ਔਰ ਸ਼ਰੇਆਮ ਸੋਸ਼ਲ ਮੀਡੀਆ ਤੇ, Facebook ਤੇ, WhatsApp ਤੇ ਇਹਨਾਂ ਦੇ ਵੱਲੋਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤਾਂ Himachal ਪ੍ਰਦੇਸ਼ ਦੇ deputycm Mukesh Agnihotri ਤੇ ਵਿਧਾਇਕ ਰਾਕੇਸ਼ ਕਾਲੀਆ ਨੂੰ ਜਾਨੋਂ ਮਾਰਨ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਹੈਗੀ ਹੈ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ Facebook ਤੇ ਪੋਸਟ ਪਾਈ ਹੈ ਔਰ Facebook ਤੇ ਪੋਸਟ ਪਾ ਕੇ ਇਹ ਜਾਣਕਾਰੀ ਦਿੱਤੀ ਹੈ, ਇਹ ਧਮਕੀ ਦਿੱਤੀ ਹੈ ਕਿ ਇਸ ਵਾਰ ਕਿਸੇ ਸਿਆਸਤਦਾਨ ਤੇ ਤਲਵਾਰ ਜਿਹੜੀ ਹੈ ਉਹ ਚੱਲੇਗੀ। ਬਕਾਇਦਾ ਇਹ ਪੋਸਟ ਪਾਈ ਗਈ ਹੈ, ਬਕਾਇਦਾ ਇਹ ਕਮੈਂਟ ਕੀਤਾ ਗਿਆ ਹੈ ਕਿ ਇਸ ਵਾਰ ਤਲਵਾਰ ਜਿਹੜੀ ਹੈ ਉਹ ਕਿਸੇ ਸਿਆਸਤਦਾਨ ਤੇ ਚੱਲੇਗੀ। ਯਾਨੀ ਕਿ ਸਿੱਧੇ ਤੌਰ ਤੇ ਅਸੀਂ ਕਹਿ ਲਈਏ ਕਿ ਨਿਸ਼ਾਨੇ ਦੇ ਉੱਪਰ ਹੈ Himachal ਦੇ deputycm Mukesh Agnihotri ਨੇ ਔਰ ਵਿਧਾਇਕ ਜਿਹੜੇ ਨੇ ਉਹ ਰਾਕੇਸ਼ ਕਾਲੀਆ ਹੈਗੇ ਨੇ, ਤਾਂ ਸਿੱਧੇ ਤੌਰ ਤੇ ਇਹਨਾਂ ਨੂੰ ਧਮਕੀ ਦਿੱਤੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਵੀ ਖੰਗਾਲੇ ਜਾ ਰਹੇ ਨੇ। ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਕਿਉਂਕਿ ਸਿਕਿਉਰਿਟੀ ਦਾ ਮਾਮਲਾ ਹੈਗਾ। ਸੂਬੇ ਦੇ deputycm ਤੇ ਇੱਕ ਵਿਧਾਇਕ ਨੂੰ ਜਾਨੋਂ ਮਾਰਨ ਦੀ ਜਦੋਂ ਧਮਕੀ ਮਿਲੇ ਤਾਂ ਉਦੋਂ ਪ੍ਰਸ਼ਾਸਨ ਵੀ ਪੱਬਾਂ ਭਾਰ ਹੋ ਜਾਂਦਾ ਹੈ, ਪ੍ਰਸ਼ਾਸਨ ਵੀ ਅਲਰਟ ਤੇ ਹੈ। ਸੋ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਨੂੰ ਲੈ ਕੇ ਐਫ ਆਈ ਆਰ ਜਿਹੜੀ ਉਹ ਦਰਜ ਕਰ ਦਿੱਤੀ ਗਈ ਹੈ ਕਿਉਂਕਿ ਸੂਬੇ ਦੇ deputycm Mukesh Agnihotri ਤੇ ਰਾਕੇਸ਼ ਕਾਲੀਆ ਨੂੰ ਇਹ ਧਮਕੀ ਦਿੱਤੀ ਗਈ ਹੈ। ਹਾਲਾਂਕਿ ਧਮਕੀ ਕਿਉਂ ਦਿੱਤੀ ਗਈ ਹੈ ਇਸ ਦੀ ਤਾਂ ਅਜੇ ਤੱਕ ਵਜ੍ਹਾ ਨਹੀਂ ਪਤਾ ਲੱਗ ਪਾਈ ਕਿ ਕਿਉਂ ਇਹਨਾਂ ਪੋਲੀਟੀਸ਼ੀਅਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕਿਉਂਕਿ ਕਿਹਾ ਗਿਆ ਕਿ ਇਸ ਵਾਰ ਤਲਵਾਰ ਜਿਹੜੀ ਹੈ ਉਹ ਕਿਸੇ ਸਿਆਸਤਦਾਨ ਤੇ ਚੱਲੇਗੀ। ਇਹ ਜਿਹੜੇ ਸ਼ਾਰਪ ਸ਼ੂਟਰ ਨੇ, ਨਿਭਾਈ ਵਾਲਾ ਸ਼ਾਰਪ ਸ਼ੂਟਰ ਹੈ, ਉਸਨੇ ਪੋਸਟ ਪਾਈ ਹੈ ਔਰ ਪੋਸਟ ਪਾ ਕੇ ਸਿੱਧੇ ਤੌਰ ਤੇ ਨਿਸ਼ਾਨਾ ਜਿਹੜਾ ਹੈ Himachal ਦੇ deputycm ਅਤੇ ਇੱਕ MLA Rakesh Kalia ਨੂੰ ਬਣਾਇਆ ਗਿਆ।
ਮੁਕੇਸ਼ ਅਗਨੀਹੋਤਰੀ ਅਤੇ MLA Rakesh Kalia ਨੇ, ਜਿਨ੍ਹਾਂ ਨੂੰ Facebook ਦੇ ਉੱਪਰ ਸ਼ਾਰਪ ਸ਼ੂਟਰ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਕਿਹਾ ਗਿਆ ਕਿ ਇਸ ਵਾਰ ਤਲਵਾਰ ਕਿਸੇ ਸਿਆਸਤਦਾਨ ਤੇ ਚੱਲੇਗੀ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ ਪੋਸਟ ਪਾਈ ਹੈ। ਧਮਕੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਇਹ ਵੱਡੀ ਖਬਰ ਹੈ ਕਿਉਂਕਿ ਇਸ ਤਰੀਕੇ ਦੇ ਨਾਲ ਇੱਕ ਸੂਬੇ ਦੇ deputycm ਤੇ ਇੱਕ ਵਿਧਾਇਕ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਣੀ ਇਹ ਬਹੁਤ ਵੱਡੀ ਗੱਲ ਹੈ। ਔਰ ਉੱਥੇ ਹੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਾਰਪ ਸ਼ੂਟਰ ਹੈ ਜਿਸ ਦੇ ਉੱਪਰ ਕਈ ਸਾਰੇ ਮੁਕੱਦਮੇ ਪਹਿਲਾਂ ਤੋਂ ਦਰਜ ਨੇ, ਕਈ ਮਰਡਰ ਦੇ, ਕਈ ਧਮਕਾਉਣ ਵਾਲੇ ਥ੍ਰੈਟ ਦੇ ਪਰਚੇ ਜਿਹੜੇ ਦਰਜ ਨੇ, ਤਾਂ ਉਸ ਦੇ ਵੱਲੋਂ ਇਹ ਜਿਹੜੀ ਧਮਕੀ ਹੈ ਉਹ Himachal ਪ੍ਰਦੇਸ਼ ਦੇ deputycm Mukesh Agnihotri ਤੇ MLA Rakesh Kalia ਨੂੰ ਦਿੱਤੀ ਗਈ ਹੈ। ਬਕਾਇਦਾ Facebook ਦੇ ਉੱਪਰ ਇਹ ਧਮਕੀ ਦਿੱਤੀ ਗਈ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਸ਼ੂਟਰ ਜਿਹੜੇ ਨੇ ਉਹ ਕਿੰਨੇ ਹੁਣ ਇਹਨਾਂ ਦੇ ਹੌਸਲੇ ਜਿਹੜੇ ਉਹ ਬੁਲੰਦ ਹੋ ਚੁੱਕੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਖੌਫ ਨਹੀਂ ਹੈ ਔਰ ਸ਼ਰੇਆਮ ਸੋਸ਼ਲ ਮੀਡੀਆ ਤੇ, Facebook ਤੇ, WhatsApp ਤੇ ਇਹਨਾਂ ਦੇ ਵੱਲੋਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤਾਂ Himachal ਪ੍ਰਦੇਸ਼ ਦੇ deputycm Mukesh Agnihotri ਤੇ ਵਿਧਾਇਕ ਰਾਕੇਸ਼ ਕਾਲੀਆ ਨੂੰ ਜਾਨੋਂ ਮਾਰਨ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਹੈਗੀ ਹੈ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ Facebook ਤੇ ਪੋਸਟ ਪਾਈ ਹੈ ਔਰ Facebook ਤੇ ਪੋਸਟ ਪਾ ਕੇ ਇਹ ਜਾਣਕਾਰੀ ਦਿੱਤੀ ਹੈ, ਇਹ ਧਮਕੀ ਦਿੱਤੀ ਹੈ ਕਿ ਇਸ ਵਾਰ ਕਿਸੇ ਸਿਆਸਤਦਾਨ ਤੇ ਤਲਵਾਰ ਜਿਹੜੀ ਹੈ ਉਹ ਚੱਲੇਗੀ। ਬਕਾਇਦਾ ਇਹ ਪੋਸਟ ਪਾਈ ਗਈ ਹੈ, ਬਕਾਇਦਾ ਇਹ ਕਮੈਂਟ ਕੀਤਾ ਗਿਆ ਹੈ ਕਿ ਇਸ ਵਾਰ ਤਲਵਾਰ ਜਿਹੜੀ ਹੈ ਉਹ ਕਿਸੇ ਸਿਆਸਤਦਾਨ ਤੇ ਚੱਲੇਗੀ। ਯਾਨੀ ਕਿ ਸਿੱਧੇ ਤੌਰ ਤੇ ਅਸੀਂ ਕਹਿ ਲਈਏ ਕਿ ਨਿਸ਼ਾਨੇ ਦੇ ਉੱਪਰ Himachal ਦੇ deputycm Mukesh Agnihotri ਨੇ ਔਰ ਵਿਧਾਇਕ ਜਿਹੜੇ ਨੇ ਉਹ ਰਾਕੇਸ਼ ਕਾਲੀਆ ਹੈਗੇ ਨੇ, ਤਾਂ ਸਿੱਧੇ ਤੌਰ ਤੇ ਇਹਨਾਂ ਨੂੰ ਧਮਕੀ ਦਿੱਤੀ ਹੈ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਆਈਪੀ ਐਡਰੈਸ ਵੀ ਖੰਗਾਲੇ ਜਾ ਰਹੇ ਨੇ। ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਕਿਉਂਕਿ ਸਿਕਿਉਰਿਟੀ ਦਾ ਮਾਮਲਾ ਹੈਗਾ। ਸੂਬੇ ਦੇ deputycm ਤੇ ਇੱਕ ਵਿਧਾਇਕ ਨੂੰ ਜਾਨੋਂ ਮਾਰਨ ਦੀ ਜਦੋਂ ਧਮਕੀ ਮਿਲੇ ਤਾਂ ਉਦੋਂ ਪ੍ਰਸ਼ਾਸਨ ਵੀ ਪੱਬਾਂ ਭਾਰ ਹੋ ਜਾਂਦਾ ਹੈ, ਪ੍ਰਸ਼ਾਸਨ ਵੀ ਅਲਰਟ ਤੇ ਹੈ। ਸੋ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਨੂੰ ਲੈ ਕੇ ਐਫ ਆਈ ਆਰ ਜਿਹੜੀ ਉਹ ਦਰਜ ਕਰ ਦਿੱਤੀ ਗਈ ਹੈ ਕਿਉਂਕਿ ਸੂਬੇ ਦੇ deputycm Mukesh Agnihotri ਤੇ ਰਾਕੇਸ਼ ਕਾਲੀਆ ਨੂੰ ਇਹ ਧਮਕੀ ਦਿੱਤੀ ਗਈ ਹੈ। ਹਾਲਾਂਕਿ ਧਮਕੀ ਕਿਉਂ ਦਿੱਤੀ ਗਈ ਹੈ ਇਸ ਦੀ ਤਾਂ ਅਜੇ ਤੱਕ ਵਜ੍ਹਾ ਨਹੀਂ ਪਤਾ ਲੱਗ ਪਾਈ ਕਿ ਕਿਉਂ ਇਹਨਾਂ ਪੋਲੀਟੀਸ਼ੀਅਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਕਿਉਂਕਿ ਕਿਹਾ ਗਿਆ ਕਿ ਇਸ ਵਾਰ ਤਲਵਾਰ ਜਿਹੜੀ ਹੈ ਉਹ ਕਿਸੇ ਸਿਆਸਤਦਾਨ ਤੇ ਚੱਲੇਗੀ।
ਇਹ ਜਿਹੜੇ ਸ਼ਾਰਪ ਸ਼ੂਟਰ ਨੇ, ਨਿਭਾਈ ਵਾਲਾ ਸ਼ਾਰਪ ਸ਼ੂਟਰ ਹੈ, ਉਸਨੇ ਪੋਸਟ ਪਾਈ ਹੈ ਔਰ ਪੋਸਟ ਪਾ ਕੇ ਸਿੱਧੇ ਤੌਰ ਤੇ ਨਿਸ਼ਾਨਾ ਜਿਹੜਾ ਹੈ Himachal ਦੇ ਡਿਪਟੀ CM ਅਤੇ ਇੱਕ MLA Rakesh Kalia ਨੂੰ ਬਣਾਇਆ ਗਿਆ। ਮੁਕੇਸ਼ ਅਗਨੀਹੋਤਰੀ ਅਤੇ MLA Rakesh Kalia ਨੇ, ਜਿਨ੍ਹਾਂ ਨੂੰ Facebook ਦੇ ਉੱਪਰ ਸ਼ਾਰਪ ਸ਼ੂਟਰ ਦੇ ਵੱਲੋਂ ਇਹ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ ਔਰ ਕਿਹਾ ਗਿਆ ਕਿ ਇਸ ਵਾਰ ਤਲਵਾਰ ਕਿਸੇ ਸਿਆਸਤਦਾਨ ਤੇ ਚੱਲੇਗੀ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ ਪੋਸਟ ਪਾਈ ਹੈ। ਧਮਕੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਪਰ ਇਹ ਵੱਡੀ ਖਬਰ ਹੈ ਕਿਉਂਕਿ ਇਸ ਤਰੀਕੇ ਦੇ ਨਾਲ ਇੱਕ ਸੂਬੇ ਦੇ deputycm ਤੇ ਇੱਕ ਵਿਧਾਇਕ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਣੀ ਇਹ ਬਹੁਤ ਵੱਡੀ ਗੱਲ ਹੈ। ਔਰ ਉੱਥੇ ਹੀ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਾਰਪ ਸ਼ੂਟਰ ਹੈ ਜਿਸ ਦੇ ਉੱਪਰ ਕਈ ਸਾਰੇ ਮੁਕੱਦਮੇ ਪਹਿਲਾਂ ਤੋਂ ਦਰਜ ਨੇ, ਕਈ ਮਰਡਰ ਦੇ, ਕਈ ਧਮਕਾਉਣ ਵਾਲੇ ਥ੍ਰੈਟ ਦੇ ਪਰਚੇ ਜਿਹੜੇ ਦਰਜ ਨੇ, ਤਾਂ ਉਸ ਦੇ ਵੱਲੋਂ ਇਹ ਜਿਹੜੀ ਧਮਕੀ ਹੈ ਉਹ Himachal ਪ੍ਰਦੇਸ਼ ਦੇ deputycm Mukesh Agnihotri ਤੇ MLA Rakesh Kalia ਨੂੰ ਦਿੱਤੀ ਗਈ ਹੈ। ਬਕਾਇਦਾ Facebook ਦੇ ਉੱਪਰ ਇਹ ਧਮਕੀ ਦਿੱਤੀ ਗਈ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਸ਼ੂਟਰ ਜਿਹੜੇ ਨੇ ਉਹ ਕਿੰਨੇ ਹੁਣ ਇਹਨਾਂ ਦੇ ਹੌਸਲੇ ਜਿਹੜੇ ਉਹ ਬੁਲੰਦ ਹੋ ਚੁੱਕੇ ਨੇ। ਇਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦਾ ਖੌਫ ਨਹੀਂ ਹੈ ਔਰ ਸ਼ਰੇਆਮ ਸੋਸ਼ਲ ਮੀਡੀਆ ਤੇ, Facebook ਤੇ, WhatsApp ਤੇ ਇਹਨਾਂ ਦੇ ਵੱਲੋਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਂਦੀਆਂ ਨੇ। ਤਾਂ Himachal ਪ੍ਰਦੇਸ਼ ਦੇ deputycm Mukesh Agnihotri ਤੇ ਵਿਧਾਇਕ ਰਾਕੇਸ਼ ਕਾਲੀਆ ਨੂੰ ਜਾਨੋਂ ਮਾਰਨ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਹੈਗੀ ਹੈ। ਸ਼ਾਰਪ ਸ਼ੂਟਰ ਨਿਭਾਈ ਵਾਲਾ ਨੇ Facebook ਤੇ ਪੋਸਟ ਪਾਈ ਹੈ ਔਰ Facebook ਤੇ ਪੋਸਟ ਪਾ ਕੇ ਇਹ ਜਾਣਕਾਰੀ ਦਿੱਤੀ ਹੈ, ਇਹ ਧਮਕੀ ਦਿੱਤੀ ਹੈ।